ਰਿਕਾਰਡ ਤੋੜ ਬਹੁਮਤ ਨਾਲ ਤੇਰਾਂ ਦੀਆਂ ਤੇਰਾਂ ਸੀਟਾਂ BJP ਜਿੱਤੇਗੀ, ਤੁਹਾਨੂੰ ਅੱਜ ਦੱਸ।
ਇਹ ਦਾਅਵਾ ਸ੍ਰੀ ਅਨੰਦਪੁਰ ਸਾਹਿਬ ਤੋਂ BJP ਉਮੀਦਵਾਰ Subhash Sharma ਦਾ ਹੈ, ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਸਨ। BJP ਇਸ ਵਾਰ Punjab ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਕੱਲਿਆਂ ਆਪਣੇ ਦਮ ਤੇ ਚੋਣ ਲੜ ਰਹੀ ਹੈ। ਇਸ ਦੌਰਾਨ BJP ਉਮੀਦਵਾਰਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਇਸ ਸਭ ਦੇ ਵਿੱਚ Subhash Sharma ਨੇ ਉਮੀਦ ਜਤਾਈ ਕਿ ਕਿਸਾਨਾਂ ਦਾ ਵੀ ਉਹਨਾਂ ਨੂੰ ਸਾਥ ਮਿਲੇਗਾ। ਦਮ ਭਰਿਆ ਕਿ ਮੋਦੀ ਸਰਕਾਰ ਨੇ ਕਿਸਾਨਾਂ ਲਈ ਰਿਕਾਰਡ ਕੰਮ ਕੀਤੇ ਨੇ।
ਦੇਖੋ, ਲੋਕਤੰਤਰ 'ਚ ਵਧੀਆ ਗੱਲ ਹੈ ਨਾ, ਜਨਤਾ ਨੇ ਫੈਸਲਾ ਕਰਨਾ। ਹੁਣ ਬਹਿਸ ਕਰਨ ਦਾ ਤੇ ਕੋਈ ਜਨਤਾ ਨਾਲ ਗੱਲ ਕਰਨ ਦੀ ਲੋੜ ਹੈ। ਅਸੀਂ ਆਪਣੀ ਗੱਲ ਰੱਖਣੇ ਵੀ ਮੋਦੀ ਸਾਹਿਬ ਨੇ ਕੀ ਕੀਤਾ। ਅਗਰ ਉਹਨਾਂ ਨੂੰ ਲੱਗਦਾ ਹੈ ਕਿ ਮੋਦੀ ਸਾਹਿਬ ਦੀਆਂ ਨੀਤੀਆਂ ਠੀਕ ਨਹੀਂ ਹੈ ਕਿਸਾਨਾਂ ਲਈ, ਉਹ ਜਾ ਕੇ ਕਿਸਾਨਾਂ ਨੂੰ ਆਪਣੀ ਗੱਲ ਰੱਖਣ। ਜਨਤਾ ਤੈਅ ਕਰੇਗੀ ਵੋਟ ਪਾ ਕੇ ਕਿ ਕੌਣ ਠੀਕ ਹੈ, ਕੌਣ ਗਲਤ ਹੈ। ਜਨਤਾ ਦੀ ਆਵਾਜ਼ 'ਚ ਹੀ ਪਰਮੇਸ਼ਵਰ ਦੀ ਆਵਾਜ਼ ਹੈ। ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਲੋਕਤੰਤਰ ਦੀ ਭਾਵਨਾ ਨੂੰ ਸਮਝਣ, ਰਲ ਮਿਲ ਕੇ ਪ੍ਰੇਮ ਪਿਆਰ ਨਾਲ ਆਪਾਂ ਗੱਲ ਅੱਗੇ ਵਧਾਈਏ ਤੇ Punjab ਦੀ ਖੁਸ਼ਹਾਲੀ ਲਈ ਕੰਮ ਕਰੀਏ। ਕੋਈ ਕੰਪੀਟੀਸ਼ਨ ਹੈ ਨਹੀਂ, ਕਿਉਂਕਿ ਇਹ ਚੋਣ ਜਿਹੜੀ ਹੈ ਨਾ, ਇਹ ਨਰਿੰਦਰ ਮੋਦੀ ਜੀ ਦੇ ਨਾਂ ਤੇ ਹੋ ਰਹੀ ਹੈ ਦੇਸ਼ 'ਚ। ਸੋ ਇੱਕ ਤਰਫ ਮੋਦੀ ਸਾਹਿਬ ਨੇ, ਉਹਨਾਂ ਦਾ ਦਸ ਸਾਲ ਦਾ ਕੀਤਾ ਕੰਮ ਹੈ, ਦੁਨੀਆ ਜਿਹੜਾ ਹਿੰਦੁਸਤਾਨ ਦਾ ਨਾਂ ਉੱਚਾ ਕੀਤਾ। ਦੂਜੀ ਤਰਫ ਆਮ ਆਦਮੀ ਪਾਰਟੀ ਦਾ ਨੇਤਾ ਕੇਜਰੀਵਾਲ ਹੈ, ਜਿਹੜਾ ਭ੍ਰਿਸ਼ਟਾਚਾਰ ਦੇ ਇਲਜ਼ਾਮ 'ਚ ਜੇਲ੍ਹ 'ਚ ਬੰਦ ਹੈ, ਜ਼ਮਾਨਤ ਨਹੀਂ ਮਿਲਦੀ ਪਈ। ਗਾਂਧੀ ਪਰਿਵਾਰ ਹੈ ਜਿਹੜਾ ਪੂਰੇ ਦਾ ਪੂਰਾ ਬੇਲ ਤੇ ਹੈ। ਅਕਾਲੀਆਂ ਦੇ ਕਾਰਨਾਮੇ ਕਾਰਗੁਜ਼ਾਰੀਆਂ ਤੋਂ ਸਾਰਾ Punjab ਜਾਣਦਾ ਹੀ ਹੈ। ਇਸ ਕਰਕੇ ਮੁਕਾਬਲਾ ਹੈ ਕਿੱਥੇ? Punjab ਦੇ ਲੋਕ ਅੱਜ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਬੜੀ ਸ਼ਿੱਦਤ ਨਾਲ ਕਿ ਅਸੀਂ ਕਾਂਗਰਸ ਦਾ ਰਾਜ ਦੇਖ ਲਿਆ, ਅਸੀਂ ਅਕਾਲੀਆਂ ਦਾ ਮਾਫੀਆ ਰਾਜ ਦੇਖ ਲਿਆ, ਔਰ ਦੋ ਸਾਲਾਂ 'ਚ ਬਦਲਾਵ ਦੇ ਨਾਂ ਤੇ ਆਈ ਸਰਕਾਰ ਨੇ ਜਿਸ ਦੋਜ਼ਖ 'ਚ Punjab ਨੂੰ ਧਕੇਲਤਾ ਹੈ, ਜਿਸ ਖਾਈ 'ਚ, ਜਿਸ ਟੋਏ 'ਚ Punjab ਨੂੰ ਧਕੇਲਤਾ ਹੈ, ਅਗਰ ਅੱਜ Punjab ਨੂੰ ਇਸ ਟੋਏ 'ਚੋਂ ਕੋਈ ਕੱਢ ਸਕਦਾ ਹੈ, ਇਸ ਖਾਈ 'ਚੋਂ ਕੋਈ ਕੱਢ ਸਕਦਾ ਹੈ, ਤੇ ਪੂਰੇ Punjab ਦੇ ਲੋਕਾਂ ਨੂੰ ਇੱਕੋ ਹੀ ਬੰਦਾ ਨਜ਼ਰ ਆ ਰਿਹਾ ਹੈ, ਉਹਦਾ ਨਾਂ ਹੈ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ। ਇਸ ਕਰਕੇ Punjab ਦੇ ਲੋਕਾਂ ਨੇ ਤਹੱਈਆ ਕਰ ਲਿਆ। ਤੁਸੀਂ ਦੇਖਣਾ, ਜਿਸ ਪ੍ਰਕਾਰ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਬਹੁਮਤ ਮਿਲਿਆ ਸੀ, ਉਸ ਤੋਂ ਵੀ ਜ਼ਿਆਦਾ ਵੱਡੇ ਮੈਂਡੇਟ ਨਾਲ Punjab 'ਚ ਇਸ ਵਾਰ ਭਾਰਤੀ ਜਨਤਾ ਪਾਰਟੀ। ਕੋ ਮੋਦੀ ਸਾਹਿਬ ਨੇ ਜਿੰਨੇ ਕੰਮ ਕਿਸਾਨਾਂ ਲਈ ਕੀਤੇ ਹੈ, ਚਾਹੇ ਉਹ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦੀ ਗੱਲ ਹੈ, ਚਾਹੇ ਉਹ ਨੀਮ ਕੋਟਡ ਯੂਰੀਆ ਦੇਣ ਦੀ ਗੱਲ ਹੈ, ਚਾਹੇ ਢਾਈ ਗੁਣਾ ਐਮਐਸਪੀ ਵਧਾਉਣ ਦੀ ਗੱਲ ਹੈ, ਚਾਹੇ ਮੰਡੀਕਰਨ ਨੂੰ ਮਜ਼ਬੂਤ ਕਰਨ ਦੀ ਗੱਲ ਹੈ, ਚਾਹੇ ਉਹ ਨੀਮ ਕੋਟਡ ਯੂਰੀਆ ਦੇਣ ਦੀ ਗੱਲ ਹੈ, ਚਾਹੇ ਫਸਲ ਬੀਮਾ ਯੋਜਨਾ ਦੀ ਗੱਲ ਹੈ। ਕਿਸਾਨ ਅੱਜ ਇਸ ਗੱਲ ਨੂੰ ਸਮਝ ਰਹੇ ਆ ਕਿ ਯਾਰ ਸਾਨੂੰ ਕਦੀ ਕਿਸੇ ਸਰਕਾਰ ਨੇ ਕੁਝ ਦਿੱਤਾ ਨਹੀਂ, ਮੋਦੀ ਸਾਹਿਬ ਸਾਨੂੰ ਇੰਨਾ ਕੁਝ ਦੇ ਰਹੇ ਆ। ਜਿਹੜੇ ਕੁਝ ਲੋਕ ਵਿਰੋਧ ਕਰ ਰਹੇ ਆ, ਜਥੇਬੰਦੀਆਂ ਦੇ ਲੋਕ ਨੇ, ਉਹਨਾਂ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਲੋਕਤੰਤਰ ਦਾ ਪਰਵ ਹੈ, ਤੁਸੀਂ ਆਪਣੀ ਗੱਲ ਲੋਕਾਂ 'ਚ ਰੱਖੋ, ਅਸੀਂ ਆਪਣੀ ਗੱਲ ਰੱਖਾਂਗੇ, ਲੋਕ ਫੈਸਲਾ ਕਰਨਗੇ। ਪਰ ਪਿੰਡਾਂ ਦੇ ਅੰਦਰ ਵੀ, ਕਿਸਾਨ ਭਾਈਚਾਰੇ ਦੇ ਅੰਦਰ ਵੀ ਬਹੁਤ ਵੱਡਾ ਸਮਰਥਨ BJP ਨੂੰ ਆ ਰਿਹਾ ਜੀ। ਸਾਡਾ ਤਾਂ ਇੱਕੋ ਹੀ ਉਮੀਦਵਾਰ ਹੈ ਪੂਰੇ ਹਿੰਦੁਸਤਾਨ 'ਚ, ਉਹ ਹੈ ਨਰਿੰਦਰ ਮੋਦੀ ਤੇ ਕਮਲ ਦਾ ਫੁੱਲ। ਆਹ ਸਭ ਲੋਕ ਅਸੀਂ ਪ੍ਰਚਾਰ 'ਚ ਲੱਗੇ ਸੀ, ਮੈਂ ਤਾਂ ਇੱਕ ਪ੍ਰਤੀਨਿਧੀ ਦੇ ਨਾਤੇ ਆਇਆ।
ਆਮ ਜਨਤਾ ਜਿਹੜੀ ਆ ਉਹ ਮੋਦੀ ਸਾਹਿਬ ਨੂੰ ਵੋਟ ਕਰ ਰਹੀ ਹੈ। ਮੈਂ ਤੇ ਨਿਮਾਣਾ ਜਿਹਾ ਕਾਰਿਆਕਰਤਾ ਹੈ। ਪਾਰਟੀ ਦਾ ਪ੍ਰਚਾਰ ਦਿਨ ਰਾਤ ਪਿੰਡ ਪਿੰਡ ਕਸਬੇ 'ਚ ਹੋ ਰਿਹਾ ਹੈ, ਕੋਈ ਦੇਰੀ ਨਹੀਂ। ਤੁਸੀਂ ਦੇਖੋਗੇ ਬਹੁਤ ਪਿਆਰ ਤੇ ਬਹੁਤ ਆਸ਼ੀਰਵਾਦ ਜਨਤਾ ਦਾ ਮਿਲਣ ਵਾਲਾ। ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ, ਇਹਨੂੰ ਗੁਰਾਂ ਦੀ ਚਰਨ ਛੋਹ ਪ੍ਰਾਪਤ ਹੈ ਔਰ ਇਸ ਹਲਕੇ ਦਾ ਨਾਮ ਜਿਹੜਾ ਹੈ ਉਹ ਬੜਾ ਪਵਿੱਤਰ ਇਸ ਨਗਰੀ ਦੇ ਨਾਮ ਦੇ ਉੱਤੇ ਹੈ। ਸ਼੍ਰੀ ਚਮਕੌਰ ਸਾਹਿਬ ਇਹਦੇ 'ਚ ਹੈ, ਭਗਵਾਨ ਪਰਸ਼ੂਰਾਮ ਦਾ ਜਨਮ ਸਥਲ ਇਹਦੇ 'ਚ ਹੈ, ਕੀਰਤਪੁਰ ਸਾਹਿਬ ਇਹਦੇ 'ਚ ਹੈ। ਸੋ ਇਹ ਜਿਹੜੀ ਪੂਰੀ ਕਨਸਟੀਚੁਐਂਸੀ ਹੈ, ਇਹ ਟੂਰਿਜ਼ਮ ਦਾ ਇੱਕ ਵੱਡਾ ਹੱਬ ਬਣੇ। ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਅਸੀਂ ਦੇਖਦੇ ਹਾਂ ਕਿ ਲੱਖਾਂ ਦੀ ਗਿਣਤੀ 'ਚ ਰੋਜ਼ ਸ਼ਰਧਾਲੂ ਆਉਂਦੇ ਆ। ਮੇਰੇ ਮਨ ਦੀ ਇਹ ਇੱਛਾ ਹੈ ਕਿ ਦੁਨੀਆ ਭਰ ਤੋਂ ਕੋਈ ਸ਼ਰਧਾਲੂ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਆਵੇ, ਉਹ ਜ਼ਰੂਰ ਸ਼੍ਰੀ ਅਨੰਦਪੁਰ ਸਾਹਿਬ ਵੀ ਮੱਥਾ ਟੇਕੇ, ਉਹ ਆ ਕੇ ਬੰਦਾ ਬਹਾਦਰ ਦੀ ਬਹਾਦਰੀ ਨੂੰ ਸਲਾਮ ਕਰਨ ਲਈ ਚੱਪੜ ਚਿੜੀ ਵੀ ਜਾਵੇ, ਉਹ ਮਹਾਰਾਜਾ ਰਣਜੀਤ ਸਿੰਘ ਦੀ ਏਡੀ ਵੱਡੀ ਜਿਹੜੀ ਫਤਿਹ ਦੀ ਨਿਸ਼ਾਨੀ ਹੈ ਸਤਲੁਜ ਦੇ ਕੰਢੇ ਤੇ, ਉਹਨੂੰ ਵੀ ਦੇਖੇ, ਉਹ ਭਗਵਾਨ ਪਰਸ਼ੂਰਾਮ ਜੀ ਦੇ ਅੱਗੇ ਵੀ ਨਤਮਸਤਕ ਹੋਏ। ਸੋ ਇਹਨੂੰ ਟੂਰਿਜ਼ਮ ਦਾ ਹੱਬ ਬਣਾਵਾਂਗੇ, ਉਹਦੇ ਲਈ ਇਨਫਰਾਸਟ੍ਰਕਚਰ ਡਿਵੈਲਪ ਕਰਾਂਗੇ। ਅੰਤਰਰਾਸ਼ਟਰੀ ਹਵਾਈ ਅੱਡਾ ਹੈ ਸਾਡਾ, ਉੱਥੋਂ ਇੰਟਰਨੈਸ਼ਨਲ ਫਲਾਈਟ ਸ਼ੁਰੂ ਹੋਣ ਤਾਂ ਕਿ Punjab ਦੇ ਜਿਹੜੇ ਸਾਡੇ ਵੀਰ ਨੇ, ਇਸ ਹਲਕੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਦਿੱਲੀ ਨਾ ਜਾਣਾ ਪਵੇ। ਮੋਹਾਲੀ I T hub ਬਣ ਰਿਹਾ, ਲੇਕਿਨ ਬੜੀ ਸਲੋ ਰਫ਼ਤਾਰ ਚੱਲ ਰਿਹਾ। ਅੱਜ ਜੋ ਹੈਦਰਾਬਾਦ ਦਾ ਰੁਤਬਾ ਹੈ, ਜੋ ਬੰਗਲੌਰ ਦਾ ਰੁਤਬਾ ਹੈ, ਜੋ ਨੋਇਡਾ ਗੁਰੂਗ੍ਰਾਮ ਦਾ ਰੁਤਬਾ ਹੈ, ਮੈਂ ਚਾਹੁੰਦਾ ਕਿ ਮੋਹਾਲੀ ਨੂੰ ਵੀ ਇੰਟਰਨੈਸ਼ਨਲ ਲੈਵਲ ਤੇ I T ਦਾ ਹੱਬ ਬਣਾਈਏ ਤਾਂ ਕਿ ਨਾ ਸਿਰਫ Punjab ਦੇ ਬੱਚੇ, ਹਿਮਾਚਲ ਦੇ, ਹਰਿਆਣੇ ਦੇ, ਇਸ ਪੂਰੇ ਖਿੱਤੇ ਦੇ ਬੱਚਿਆਂ ਨੂੰ ਕਿਤੇ ਬਾਹਰ ਨਾ ਜਾਣਾ ਪਵੇ, ਉਹ ਮੋਹਾਲੀ ਆ ਕੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਕੇਂਦਰ ਨੇ ਬਹੁਤ ਸਾਲ ਪਹਿਲਾਂ, ਬਹੁਤ ਦਹਾਕੇ ਪਹਿਲਾਂ ਇੱਥੇ ਐਨ ਐਫ ਐਲ ਲਗਾਇਆ ਸੀ, ਜਿਹਦੇ ਕਰਕੇ ਪੂਰਾ ਨੰਗਲ ਵਸਿਆ। ਮੈਂ ਚਾਹੁੰਦਾ ਕਿ ਕੇਂਦਰ ਦਾ ਇੱਕ ਹੋਰ ਵੱਡਾ ਇੰਡਸਟਰੀ ਦਾ ਪ੍ਰੋਜੈਕਟ ਆਪਣੇ ਇਸ ਹਲਕੇ 'ਚ ਆਵੇ, ਜਿਹਦੇ ਨਾਲ ਇੱਥੋਂ ਦੇ ਹਜ਼ਾਰਾਂ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲੇ, ਆਰਥਿਕ ਵਿਕਾਸ ਵੀ ਵਧੇ। ਔਰ ਇੱਕ ਗੱਲ ਹੋਰ ਜੋ ਮੈਨੂੰ ਬੜੀ ਤਕਲੀਫ ਦਿੰਦੀ ਹੈ ਕਿ ਜਿਸ ਭੂਮੀ ਨੇ ਖਾਲਸਾ ਸਿਰਜ ਕੇ ਪੂਰੀ ਦੁਨੀਆ ਨੂੰ ਇੱਕ ਰਾਹ ਰੋਸ਼ਨ ਕੀਤਾ, ਮੈਂ ਜਦੋਂ ਪਿੰਡਾਂ ਜਾਂਦਾ ਤੇ ਸਾਡੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ, ਡਰੱਗਸ ਦਾ ਇੰਨਾ ਪਸਾਰਾ ਹੈ। ਸੋ ਨਸ਼ਿਆਂ ਦਾ ਲੱਕ ਤੋੜਨਾ ਇਸ ਹਲਕੇ 'ਚ ਉਹ ਮੇਰੀ ਪ੍ਰਾਇੋਰਟੀ ਰਹੇਗੀ। ਮਾਈਨਿੰਗ ਮਾਫੀਆ ਇੰਨਾ, ਅਸੀਂ ਤਾਂ ਧਰਤੀ ਨੂੰ ਮਾਤਾ ਕਹਿੰਦੇ ਆ, ਗੁਰੂ ਸਾਹਿਬ ਨੇ ਕਿਹਾ ਮਾਤਾ ਧਰਤ ਮਹੱਤ, ਤੇ ਉਸੇ ਧਰਤੀ ਨੂੰ ਅਸੀਂ ਪੈਸਿਆਂ ਦੇ ਲਾਲਚ 'ਚ ਖੋਦ ਖੋਦ ਕੇ ਖੋਦ ਖੋਦ ਕੇ ਆਪਣੇ ਘਰ ਭਰੀ ਜਾਂਦੇ ਆ, ਨਹਿਰਾਂ ਦੇ ਪੁਲ ਡਿੱਗੀ ਜਾਂਦੇ ਆ। ਸੋ ਇਹ ਖਣਨ ਮਾਫੀਆ ਦੇ ਉੱਤੇ ਨਕੀਲ ਕੱਸਣਾ।